ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੇ ਵਿਸ਼ੇ ਤੇ ਅੱਜ ਗੱਲ ਕਰਾਂਗੇ। ਬਹੁਤ ਸੋਹਣੀ ਵੀਡੀਓ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ, ਜਿਵੇਂ ਕਿ ਥੰਬਨੇਲ ਤੇ ਲਿਖਿਆ ਹੋਇਆ YouTube ਬਾਰੇ, ਹਨਾ, ਵੀ ਮੇਰੇ ਕਈ ਵੀਰ ਭੈਣਾਂ, ਮੇਰੇ ਦੋਸਤ, ਹਨਾ, ਜਿਹੜੇ YouTube ਦੇਖਦੇ ਆ, ਉਹ ਵੀ YouTube ਦਾ ਚੈਨਲ ਖੋਲ੍ਹਣਾ ਚਾਹੁੰਦੇ ਆ, ਪਰ ਉਹਨਾਂ ਦੀ ਹਿੰਮਤ ਨਹੀਂ ਪੈ ਰਹੀ, ਹਨਾ। ਹਿੰਮਤ ਕਿਉਂ ਨਹੀਂ ਪੈ ਰਹੀ? ਇਹਦੇ ਕਈ ਕਾਰਨ ਨੇ, ਹਨਾ। ਅੱਜ ਸਾਰੀਆਂ ਗੱਲਾਂ ਕਲੀਅਰ ਕਰਾਂਗੇ। ਵੀਡੀਓ ਥੋੜ੍ਹੀ ਲੰਬੀ ਹੋ ਸਕਦੀ ਆ, ਵੀਡੀਓ ਨੂੰ ਸਕਿਪ ਨਾ ਕਰਿਓ ਕਿਉਂਕਿ ਸਾਰੇ ਪੁਆਇੰਟ ਬਹੁਤ ਜ਼ਰੂਰੀ ਨੇ ਜਿਹੜੀ ਇਸ ਵੀਡੀਓ ਵਿੱਚ ਮੈਂ ਗੱਲ ਕਹਿਣ ਲੱਗਿਆ, ਹਨਾ। ਇਹ ਇੱਕ ਮੋਟੀਵੇਸ਼ਨਲ ਵੀਡੀਓ ਲਾ ਲਓ ਚਾਹੇ, ਹਨਾ, ਤੁਹਾਨੂੰ ਹੌਸਲਾ ਦਊਗੀ ਵੀ ਹਾਂ ਯਾਰ, ਅਸੀਂ ਵੀਡੀਓ ਦਾ YouTube ਤੇ ਚੈਨਲ ਇੱਕ ਬਣਾਉਣਾ ਹੈ ਤੇ ਉੱਤੇ ਕੰਮ ਕਰਨਾ, ਵਰਕ ਕਰਨਾ। ਸੋ ਦੋਸਤੋ, ਅੱਜ ਦੇ ਟਾਈਮ ਵਿੱਚ ਬਹੁਤ ਲੋਕੀ ਇੱਦਾਂ ਨੇ, ਖਾਸ ਕਰਕੇ ਯੰਗ ਜਨਰੇਸ਼ਨ ਐਸੀ ਆ ਜਿਹੜੀ YouTube ਤੇ ਕੰਮ ਕਰਨਾ ਚਾਹੁੰਦੀ ਹੈ, YouTube platform ਤੇ, ਤੇ ਉਹ ਚਾਹੁੰਦੀ ਵੀ ਸਾਡਾ ਇਨਕਮ ਸੋਰਸ ਬਣੇ, ਹਨਾ। ਪਰ ਕਈ ਕਾਰਨ ਨੇ ਕਿ ਉਹ YouTube ਦਾ ਚੈਨਲ ਨਹੀਂ ਖੋਲ੍ਹਦੇ ਹੈਗੇ। ਉਹ 'ਚੋਂ ਮੇਨ ਕਾਰਨ ਕੀ ਨੇ? ਨੰਬਰ ਇੱਕ ਤੇ ਤਾਂ ਸੰਗ, ਜਿਹਨੂੰ ਆਪਾਂ ਸ਼ਰਮ ਕਹਿੰਦੇ ਹਾਂ। ਲੋਕੀ ਸੰਗ ਬਹੁਤ ਮੰਨਦੇ ਆ ਵੀ ਯਾਰ ਜੇ ਮੈਂ YouTube ਤੇ ਚੈਨਲ ਖੋਲ੍ਹਿਆ ਤਾਂ ਜਿਹੜੇ ਮੇਰੇ ਯਾਰ ਦੋਸਤ, ਮੇਰੇ ਫਰੈਂਡ ਸਰਕਲ ਆ, ਮੇਰੇ ਰਿਸ਼ਤੇਦਾਰ ਆ, ਉਹ ਕੀ ਸੋਚਣਗੇ ਵੀ ਇਹਨੇ ਕਿਹੜਾ ਕੰਮ ਫੜ ਲਿਆ, ਕਿਹੋ ਜਿਹੀਆਂ ਵੀਡੀਓ ਪਾਉਂਦਾ ਆ। ਸਭ ਤੋਂ ਪਹਿਲਾਂ ਤਾਂ ਦੋਸਤੋ ਤੁਹਾਨੂੰ ਇਹ ਚੀਜ਼ ਨੂੰ ਬਿਲਕੁਲ ਇਗਨੋਰ ਕਰਨਾ ਪੈਣਾ ਆ ਵੀ ਕੌਣ ਕੀ ਸੋਚਦਾ, ਕੌਣ ਕੀ ਕਹਿੰਦਾ ਆ, ਹਨਾ। ਜੇ ਤੁਸੀਂ ਮਨ ਬਣਾ ਲਓ ਵੀ ਹਾਂ ਮੈਂ ਕੰਮ ਕਰਨਾ ਤਾਂ ਹੀ ਕਰ ਪਾਉਂਗੇ, ਨਹੀਂ ਅਦਰਵਾਈਜ਼ ਕਰ ਨਹੀਂ ਪਾਉਂਗੇ। ਪਹਿਲਾਂ ਤਾਂ ਇਹ ਚੀਜ਼ ਨੂੰ ਖਤਮ ਕਰ ਦਿਓ, ਠੀਕ ਹੈ ਜੀ। ਖਤਮ ਕਰ ਦਿਓ ਤੇ ਚੈਨਲ ਕ੍ਰੀਏਟ ਕਰੋ। ਫ੍ਰੀ 'ਚ ਚੈਨਲ ਕ੍ਰੀਏਟ ਹੁੰਦਾ ਹੈ, ਤੁਹਾਡਾ ਜੀਮੇਲ ਅਕਾਊਂਟ ਚਾਹੀਦਾ, ਉਹ ਤੁਹਾਨੂੰ ਪਤਾ ਹੀ ਆ, ਠੀਕ ਹੈ ਜੀ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਚਾਹੀਦਾ ਕੀ ਆ ਤੁਹਾਡੇ ਕੋਲ? ਸਿਰਫ ਇੱਕ ਮੋਬਾਈਲ, ਠੀਕ ਹੈ ਜੀ। ਮੋਬਾਈਲ ਤੇ ਵੀਡੀਓ ਬਣਾਓ। ਹੁਣ ਕਈ ਬੰਦਿਆਂ ਨੂੰ ਦੂਸਰੇ ਪੁਆਇੰਟ ਤੇ ਮੈਂ ਗੱਲ ਕਰੂੰਗਾ, ਕਈ ਬੰਦੇ ਕਹਿੰਦੇ ਜੀ ਸਾਨੂੰ ਵੀਡੀਓ ਬਣਾਉਣੀ ਨਹੀਂ ਆਉਂਦੀ ਹੈਗੀ, ਸਾਡੀ ਪਤਾ ਨਹੀਂ ਵੀਡੀਓ ਕਿਹੋ ਜਿਹੀ ਬਣੂਗੀ। ਦੋਸਤੋ, ਪਹਿਲੀ ਵਾਰ ਕੋਈ ਵੀ ਪਰਫੈਕਟ ਨਹੀਂ ਹੁੰਦਾ, ਠੀਕ ਹੈ ਜੀ। ਕੋਈ ਗੱਲ ਨਹੀਂ, ਇੱਕ ਵਾਰ ਵੀਡੀਓ ਬਣਾਓ, ਨਹੀਂ ਬਣੀ ਦੂਜੀ ਵਾਰ ਬਣਾ ਲਓ। ਮੋਬਾਈਲ ਤੁਹਾਡੇ ਹੱਥ 'ਚ ਆ, ਠੀਕ ਹੈ ਜੀ। ਐਡੀਟਿੰਗ ਦੇ ਸੌਫਟਵੇਅਰ ਸਾਰੇ ਇੱਥੇ ਪਏ ਨੇ ਮੋਬਾਈਲ ਤੇ, ਹਨਾ। ਫਿਰ ਕਿਸ ਗੱਲ ਦੀ ਉਹ ਆ ਨਾ, ਇੱਕ ਵਾਰ ਨਹੀਂ ਬਣਦੀ, ਦੂਜੀ ਵਾਰ ਨਹੀਂ ਬਣਦੀ, ਤੀਜੀ ਵਾਰ ਬਣਾ ਲਓ। ਨਾਲੇ ਇੱਕ ਚੀਜ਼ ਹੋਰ, ਇਹ ਨਹੀਂ ਵੀ ਜੇ ਤੁਸੀਂ ਪਹਿਲੀ ਵਾਰ ਪਹਿਲੀ ਵੀਡੀਓ ਪਾ ਲਈ ਤਾਂ ਤੁਸੀਂ ਲੋਕੀ ਕਹਿਣਗੇ ਯਾਰ ਕਿਹੋ ਜਿਹੀ ਵੀਡੀਓ ਪਾਈ ਆ। ਹੌਲੀ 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 ਹੀ ਹਰੇਕ ਚੀਜ਼ ਦੇ ਵਿੱਚ ਪ੍ਰੋਗਰੈਸ ਹੁੰਦੀ ਆ, ਹਨਾ। ਮੈਂ ਵੀ ਜਦੋਂ ਸ਼ੁਰੂ ਕੀਤਾ ਸੀ, ਮੇਰੀ ਮੈਨੂੰ ਵੀ ਬੋਲਣ ਵਿੱਚ ਬੜੀ ਹਿਚਕਿਚਾਹਟ ਹੁੰਦੀ ਹੁੰਦੀ ਸੀਗੀ, ਮੈਂ ਕੈਮਰਾ ਨਹੀਂ ਫੇਸ ਕਰ ਸਕਦਾ ਸੀਗਾ, ਪਰ ਫਿਰ ਵੀ ਮੈਂ ਹੌਲੀ ਹੌਲੀ ਆਪਣੇ ਚੈਨਲ ਤੇ ਵਰਕ ਕੀਤਾ ਤੇ ਮੇਰਾ ਚੈਨਲ ਗਰੋ ਵੀ ਕਰ ਰਿਹਾ ਵਾ, ਠੀਕ ਹੈ ਜੀ। ਤੇ ਹੁਣ ਇੱਥੇ ਇੱਕ ਦੂਜੇ ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ, ਤੁਹਾਡਾ ਜਿਹੜਾ ਇੱਕ ਕੰਸੰਟਰੇਟ, ਜਿਹੜਾ ਤੁਹਾਡਾ ਮਾਈਂਡ ਆ ਉਹ ਪੂਰਾ ਪਰਪੱਕ ਹੋਣਾ ਚਾਹੀਦਾ। ਲੋਕਾਂ ਦੀ ਲੋਕ ਕੀ ਕਹਿਣਗੇ ਇਹ ਤਾਂ ਬਿਲਕੁਲ ਛੱਡ ਦਿਓ। ਜੇ ਤੁਸੀਂ ਇਹ ਗੱਲ ਮਨ 'ਚ ਬਿਠਾ ਲਈ ਤਾਂ ਤੁਸੀਂ ਚੈਨਲ YouTube channel ਤੇ ਕੰਮ ਕਰ ਹੀ ਨਹੀਂ ਸਕਦੇ।
ਹੁਣ ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਜੀ, ਜੇ ਤੁਸੀਂ ਚੈਨਲ ਬਣਾ ਵੀ ਲੈਂਦੇ ਹੋ, ਫਿਰ ਤੁਹਾਨੂੰ ਕਈ ਵਾਰ ਇਹ ਵੀ ਹੁੰਦਾ ਆ ਵੀ ਯਾਰ ਮੇਰੇ ਵਿਊ ਨਿਕਲਣਗੇ ਜਾਂ ਨਹੀਂ ਨਿਕਲਣਗੇ, ਮੇਰਾ ਚੈਨਲ ਮੋਨੇਟਾਈਜ਼ ਹੋਊਗਾ ਜਾਂ ਨਹੀਂ ਹੋਊਗਾ। ਦੋਸਤੋ ਦੇਖੋ, ਜੇ ਕੰਮ ਕਰਨਾ ਤਾਂ ਉਹਦੇ ਵਿੱਚ ਪੇਸ਼ੈਂਸ ਤਾਂ ਰੱਖਣੀ ਹੀ ਪਊਗੀ। ਹੁਣ ਇਸ ਤਰ੍ਹਾਂ ਵੀ ਇਹ ਤਾਂ ਹੈ ਨਹੀਂ ਵੀ ਤੁਸੀਂ ਪਹਿਲੀ ਵੀਡੀਓ ਪਾਈ, ਪਹਿਲੀ ਵੀਡੀਓ ਤੇ ਵਿਊ ਨਿਕਲੇ, ਨਹੀਂ, ਇੱਦਾਂ ਹੁੰਦਾ ਨਹੀਂ। ਬਹੁਤ ਰੇਅਰ ਚਾਂਸ ਆ, ਲੱਕ ਬਾਈ ਚਾਂਸ ਵੀ ਪਹਿਲੀ ਵੀਡੀਓ ਪਾਈ ਉਹ ਵਾਇਰਲ ਹੋ ਗਈ ਤੇ ਥੋੜੇ ਵਿਊ ਨਿਕਲੇ, ਹਨਾ। ਤੇ ਇਹ ਵੀਡੀਓ ਪਾਓ, ਰੈਗੂਲਰ ਕੰਮ ਕਰੋ। ਰੈਗੂਲਰ ਕੰਮ ਕਰੋਗੇ ਤਾਂ YouTube ਵੀ ਦੇਖਦੀ ਹੈ ਵੀ ਹਾਂ ਇਹ ਬੰਦਾ ਵਰਕ ਕਰ ਰਿਹਾ ਵਾ, ਇਹਦੀ ਕੁਆਲਿਟੀ ਵੀ ਦਿਨ ਡੇ ਬਾਈ ਡੇ ਵਧੀਆ ਹੋ ਰਹੀ ਹੈ, ਦਿਨ ਬਾਈ ਦਿਨ, ਹਨਾ। ਤਾਂ ਉਹ ਤੁਹਾਡੀ ਵੀਡੀਓ ਨੂੰ ਵੀ ਅੱਗੇ ਤੱਕ ਲੈ ਕੇ ਜਾਂਦਾ ਲੋਕਾਂ ਤੱਕ। ਹੁਣ ਜੇ ਤੁਸੀਂ ਚੈਨਲ ਖੋਲ੍ਹਣ ਦਾ ਮਨ ਬਣਾ ਲਿਆ, ਸੰਗ ਸ਼ਰਮ ਲਾ ਲਈ, ਤਾਂ ਉਸ ਤੋਂ ਬਾਅਦ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ? ਨੰਬਰ ਇੱਕ ਤੇ ਕਦੇ ਵੀ ਆਪਣੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਦਾ ਮੋਬਾਈਲ ਫੜ ਕੇ ਆਪਣਾ ਖੁਦ ਦਾ ਚੈਨਲ ਸਬਸਕ੍ਰਾਈਬ ਨਹੀਂ ਕਰਨਾ ਹੈਗਾ, ਠੀਕ ਆ ਜੀ। ਜਿਹੜੇ ਸਬਸਕ੍ਰਾਈਬ ਹੋਣੇ ਚਾਹੀਦੇ ਆ ਉਹ ਔਰਗੈਨਿਕ ਹੋਣੇ ਚਾਹੀਦੇ ਆ, ਵੀ ਲੋਕੀ ਆਪ ਤੁਹਾਡੀ ਵੀਡੀਓ ਦੇਖਣ ਤੇ ਉਸ ਨੂੰ ਸਬਸਕ੍ਰਾਈਬ ਕਰਨ ਲਈ ਮਜਬੂਰ ਹੋ ਜਾਣ ਲੋਕੀ ਵੀ ਹਾਂ ਯਾਰ ਇਹ 'ਚ ਇਹਦੇ ਵਿੱਚ ਵੀਡੀਓ 'ਚ ਕੰਮ ਦੀ ਗੱਲ ਆ, ਮੈਂ ਇਹਨੂੰ ਨੈਕਸਟ ਟਾਈਮ ਵੀ ਦੇਖੂੰਗਾ, ਇਹਨੂੰ ਸਬਸਕ੍ਰਾਈਬ ਕਰੋ, ਠੀਕ ਆ ਜੀ। ਜੇ ਤੁਸੀਂ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਤੋਂ ਕਰਾ ਵੀ ਲੈਂਦੇ ਹੋ, ਹਨਾ, ਕਿੰਨੇ ਕਰਾ ਲਓਗੇ? ਦਸ, ਵੀਹ, ਪੰਜਾਹ, ਸੌ, ਪੰਜ ਸੌ ਤੱਕ। ਇਸ ਤੋਂ ਬਾਅਦ ਤੁਸੀਂ ਸਬਸਕ੍ਰਾਈਬ ਨਹੀਂ ਕਰ ਸਕਦੇ, ਕਿਉਂਕਿ YouTube monetize ਜਦੋਂ ਹੋਣਾ ਆ ਤਾਂ ਤੁਹਾਡੇ ਕੋਲ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟੇ ਚਾਹੀਦੇ ਆ, ਹਨਾ। ਉਹ ਪੂਰੇ ਰਿਸ਼ਤੇਦਾਰਾਂ ਨਹੀਂ ਕਰਨੇ, ਦੋਸਤਾਂ ਨਹੀਂ ਕਰਨੇ, ਉਹ ਆਡੀਅੰਸ ਨੇ ਕਰਨੇ ਜਿਹੜੀ ਤੁਹਾਡੇ ਨਾਲ ਆਪ ਜੁੜੂਗੀ, ਔਰਗੈਨਿਕਲੀ ਜੁੜੂਗੀ, ਠੀਕ ਆ ਜੀ। ਤੇ ਬਾਕੀ ਗੱਲ ਜਿਹੜੀ ਵੀਡੀਓ ਵੀਡੀਓ ਕੰਟੈਂਟ ਇਦਾਂ ਦਾ ਹੋਣਾ ਚਾਹੀਦਾ ਵੀ ਲੋਕੀ ਉਸ ਨੂੰ ਪਸੰਦ ਕਰਨ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿਹੜਾ ਕੰਟੈਂਟ ਚੂਜ਼ ਕਰਦੇ ਹੋ ਇੱਥੇ YouTube channel ਤੇ ਪਾਉਣ ਲਈ, ਹਨਾ। ਕੰਟੈਂਟ ਲੋਕਾਂ ਨੂੰ ਪਸੰਦ ਹੋਣਾ ਚਾਹੀਦਾ, ਠੀਕ ਹੈ ਜੀ। ਜਿਹ 'ਚ ਜਾਂ ਫਿਰ ਤੁਸੀਂ ਪਰਫੈਕਟ ਹੋ, ਜਿਹੜੀ ਚੀਜ਼ ਨੂੰ ਤੁਸੀਂ ਪੇਸ਼ ਕਰ ਸਕਦੇ ਹੋ ਲੋਕਾਂ ਅੱਗੇ, ਉਹ ਚੀਜ਼ ਦਾ ਕੰਟੈਂਟ ਕ੍ਰੀਏਟ ਕਰੋ ਤਾਂ ਲੋਕੀ ਪਸੰਦ ਜ਼ਰੂਰ ਕਰਨਗੇ। ਹੁਣ ਇੱਥੇ ਆਪਾਂ ਗੱਲ ਕਰਾਂਗੇ, ਕਈ ਵਾਰ ਇਦਾਂ ਹੁੰਦਾ ਆ ਇੱਕ ਵੀਡੀਓ ਹੀ ਚੈਨਲ ਚੋਂ ਇੰਨੀ ਕੁ ਵਾਇਰਲ ਹੋ ਜਾਂਦੀ ਹੈ ਕਿ ਉਹ ਤੁਹਾਡੇ ਚਾਰ ਹਜ਼ਾਰ ਘੰਟੇ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਉਹ ਇਕੱਲੀ ਵੀਡੀਓ ਪੂਰੀ ਕਰ ਜਾਂਦੀ ਆ। ਹੁਣ ਇਹ ਨਹੀਂ ਪਤਾ ਉਹ ਵੀਡੀਓ ਤੁਹਾਡੀ ਦੂਜੀ ਵਾਇਰਲ ਹੋ ਜੇ ਜਾਂ ਹੋ ਸਕਦਾ ਤੁਹਾਡੀ ਪੰਜਾਹਵੇਂ ਨੰਬਰ ਵਾਲੀ ਵੀਡੀਓ ਵਾਇਰਲ ਹੋਵੇ। ਕਈ ਬੰਦੇ ਕੀ ਕਰਦੇ ਆ, ਦਸ, ਪੰਦਰਾਂ, ਵੀਹ, ਪੱਚੀ, ਤੀਹ ਵੀਡੀਓ ਪਈਆਂ, ਜਦ ਨਹੀਂ ਕੋਈ ਰਿਸਪੌਂਸ ਨਾ ਹੋਵੇ ਫਿਰ ਬੰਦਾ ਡੀਮੋਟੀਵੇਟ ਹੋ ਜਾਂਦਾ ਵੀ ਨਹੀਂ ਯਾਰ ਚੈਨਲ ਤੇ ਵਿਊ ਤਾਂ ਆ ਨਹੀਂ ਰਹੇ। ਪਰ ਨਹੀਂ, ਇੱਦਾਂ ਨਾ ਕਰੋ, ਕੋਈ ਨਾ ਕੋਈ ਵੀਡੀਓ ਇੱਕ ਨਾ ਇੱਕ ਦਿਨ ਵਾਇਰਲ ਜ਼ਰੂਰ ਹੁੰਦੀ ਹੈ। ਮੇਰੀ ਵੀ ਹੋਈ ਸੀ, ਮੇਰੀ ਖੁਦ ਦੀ ਵੀਡੀਓ ਵੀ ਵਾਇਰਲ ਹੋਈ ਸੀਗੀ ਜਿਹੜੀ ਮੇਰੇ ਚੈਨਲ ਨੂੰ ਅੱਗੇ ਲੈ ਕੇ ਗਈ ਆ, ਠੀਕ ਹੈ ਜੀ। ਤੇ ਕਦੇ ਵੀ ਇਹ ਨਹੀਂ ਸੋਚਣਾ, ਡੀਮੋਟੀਵੇਟ ਨਹੀਂ ਹੋਣਾ ਵੀ ਮੇਰਾ ਚੈਨਲ ਗਰੋ ਨਹੀਂ ਕਰ ਰਿਹਾ, ਹਨਾ। ਗਰੋ ਕਰਦਾ ਹੈ, ਕਿਸੇ ਦਾ ਪਹਿਲਾਂ ਕਰਦਾ, ਕਿਸੇ ਦਾ ਥੋੜ੍ਹੇ ਲੇਟ ਕਰਦਾ, ਹਨਾ। ਹੁਣ ਨੂੰ ਮਹੀਨੇ 'ਚ ਵੀ ਮੋਨੀਟਾਈਜ਼ ਹੋ ਜਾਂਦਾ। ਹੁਣ ਨੂੰ ਕਈ ਬੰਦੇ ਐਸੇ ਵੀ ਨੇ ਜਿਹੜੇ ਸਾਲ ਸਾਲ ਭਰ, ਡੇਢ ਡੇਢ ਦੋ ਦੋ ਸਾਲ ਤੋਂ ਕੰਮ ਕਰ ਰਹੇ, ਪਰ ਉਹਨਾਂ ਦਾ ਚੈਨਲ ਅਜੇ ਤੱਕ ਮੋਨੀਟਾਈਜ਼ ਨਹੀਂ ਹੋਇਆ। ਕਾਰਨ ਕੀ ਆ? ਤੁਸੀਂ ਜਦੋਂ ਵੀਡੀਓ ਪਾਓਗੇ, ਪਹਿਲੇ ਪਹਿਲੀ ਵੀਡੀਓ ਤੋਂ ਲੈ ਕੇ ਜਦੋਂ ਤੁਸੀਂ ਪੰਦਰਾਂ, ਵੀਹ, ਤੀਹ ਵੀਡੀਓ ਪਾ ਲਾਂਗੇ, ਤੁਹਾਨੂੰ ਆਪਣੀ ਜਿਹੜੀ ਤੁਹਾਡੀ ਬੋਲਣ ਦਾ ਥਰੋ ਹੋਊਗਾ ਜਾਂ ਤੁਸੀਂ ਜਿਹੜਾ ਕੰਟੈਂਟ ਬਣਾਉਣੇ ਉਹਦੀ ਕੁਆਲਿਟੀ ਜਾਂ ਤੁਹਾਡੀ ਪਿਕਚਰ ਕੁਆਲਿਟੀ ਉਹ ਡੇ ਬਾਏ ਡੇ ਇੰਪਰੂਵ ਹੁੰਦੀ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਤੁਸੀਂ YouTube ਤੇ ਕੰਮ ਕਰਦੇ ਰਹੋਗੇ ਲਗਾਤਾਰ ਤਾਂ ਤੁਹਾਡੀ ਜਿਹੜੀ ਕੁਆਲਿਟੀ ਆ ਉਹ ਇੰਪਰੂਵ ਹੋਊਗੀ। ਸੋ ਵੀਡੀਓ ਜਿਹੜਾ ਕੰਟੈਂਟ ਆ, ਕੋਸ਼ਿਸ਼ ਕਰੋ ਵੀ ਰੈਗੂਲਰ ਕੰਟੈਂਟ ਪਾਓ। ਇਹ ਨਹੀਂ ਹੈਗਾ ਵੀ ਜੇ ਤੁਸੀਂ ਅੱਜ ਪਾ ਲਿਆ ਤਾਂ ਫਿਰ ਪੰਦਰਾਂ ਦਿਨ ਕੰਟੈਂਟ ਹੀ ਨਹੀਂ ਪਾਉਣਾ ਹੈਗਾ। YouTube ਇਹ ਵੀ ਦੇਖਦੀ ਹੈ ਕਿ ਬੰਦਾ YouTube ਤੇ ਕਿੰਨਾ ਕੁ ਵਰਕ ਕਰ ਰਿਹਾ ਵਾ, ਠੀਕ ਆ। YouTube ਤੇ ਵਰਕ ਕਰਨਾ ਤਾਂ ਰੈਗੂਲਰ ਕੰਟੈਂਟ ਘੱਟੋ ਘੱਟ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਕੰਟੈਂਟ ਜ਼ਰੂਰ ਪਾਇਆ ਕਰੋ, ਉਸ ਨਾਲ YouTube ਤੁਹਾਡੇ ਚੈਨਲ ਨੂੰ ਰੈਕਮੈਂਡ ਕਰਦੀ ਆ। ਤੇ ਇੱਕ ਗੱਲ ਹੋਰ ਕਹੂੰਗਾ, ਤੁਹਾਡਾ ਚੈਨਲ ਗਰੋ ਕਿੱਦਾਂ ਹੁੰਦਾ ਆ?
ਚੈਨਲ ਗਰੋ ਕਰਨ ਲਈ ਤੁਹਾਡੀ ਤੁਸੀਂ ਜਿਹੜਾ ਟਾਈਟਲ ਦਿੰਦੇ ਹੋ, ਠੀਕ ਆ, ਉਹ ਵੀ ਇਹਦੇ ਵਿੱਚ ਕਾਊਂਟ ਕਰਦਾ ਆ। ਜੋ ਤੁਸੀਂ ਥੰਬਨੇਲ ਬਣਾਇਆ ਵਾ, ਉਹ ਵੀ ਕਾਊਂਟ ਕਰਦਾ ਆ। ਤੇ ਬਾਕੀ ਜੋ ਇਹਦੇ ਵਿੱਚ ਟੈਗ ਵਗੈਰਾ ਲੱਗਦੇ ਆ, ਆਪਾਂ ਟੈਗ ਲਗਾਉਣੇ ਆ, ਹਨਾ, ਉਸ ਚੀਜ਼ ਨੂੰ ਲੈ ਕੇ ਜਿਹੜੀ YouTube ਆ ਤੁਹਾਡਾ ਕੰਟੈਂਟ ਉਹਨਾਂ ਲੋਕਾਂ ਤੱਕ ਪਹੁੰਚਾਉਂਦੀ ਹੈ ਜਿਹੜੇ ਤੁਸੀਂ ਜੋ ਤੁਸੀਂ ਟਾਈਟਲ ਲਿਖਿਆ ਹੁੰਦਾ, ਜੋ ਥੰਬਨੇਲ ਲਗਾਇਆ ਹੁੰਦਾ ਤੇ ਜੋ ਉਹਦੇ ਵਿੱਚ ਤੁਸੀਂ ਟੈਗ ਵਗੈਰਾ ਲਾਏ ਹੁੰਦੇ, ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ YouTube ਤੁਹਾਡਾ ਜਿਹੜਾ ਚੈਨਲ ਆ ਉਹ ਅੱਗੇ ਦੀ ਅੱਗੇ ਆਪਾਂ ਲੋਕਾਂ ਤੱਕ ਕਰਦੀ ਆ, ਫਾਰਵਰਡ ਕਰਦੀ ਆ ਵੀ ਇਸ ਕੰਟੈਂਟ ਨੂੰ ਦੇਖੋ। ਤੇ ਲੋਕਾਂ ਨੂੰ ਜੇ ਕੰਟੈਂਟ ਪਸੰਦ ਆਉਂਦਾ ਤਾਂ ਉਹ ਸਬਸਕ੍ਰਾਈਬ ਵੀ ਕਰਦੇ ਆ, ਸ਼ੇਅਰ ਵੀ ਕਰਦੇ ਆ, ਲਾਈਕ ਵੀ ਕਰਦੇ ਆ। ਸੋ ਦੋਸਤੋ, YouTube ਤੇ ਜੇ ਕੰਮ ਕਰਨਾ ਅੱਜ ਦੇ ਟਾਈਮ ਵਿੱਚ ਇੱਕ ਜ਼ਰੂਰੀ ਵੀ ਹੋ ਗਿਆ, ਇੱਕ ਸਾਈਡ ਇਨਕਮ ਸੋਰਸ ਬਣ ਜਾਂਦਾ, ਹਨਾ। ਤੇ ਕੋਸ਼ਿਸ਼ ਕਰੋ ਵੀ ਆਪਣੀ ਸੰਗ ਸ਼ਰਮ ਨੂੰ ਪਰਾਂ ਲਾ ਕੇ ਸੁੱਟ ਦਿਓ, ਕਿਸੇ ਦੀ ਪਰਵਾਹ ਨਾ ਕਰੋ ਕੌਣ ਕੀ ਕਹਿੰਦਾ, ਕੌਣ ਕੀ ਕਹਿੰਦਾ। ਹਰ ਕੋਈ ਸਭ ਪਹਿਲੇ ਦਿਨ ਤੋਂ ਪਰਫੈਕਟ ਨਹੀਂ ਹੁੰਦਾ, ਹਨਾ। ਕੋਸ਼ਿਸ਼ ਕਰਦੇ ਰਹੋ, ਕੋਸ਼ਿਸ਼ ਇੱਕ ਦਿਨ ਕਾਮਯਾਬ ਜ਼ਰੂਰ ਹੁੰਦੀ ਆ। ਸੋ ਇਹ ਗੱਲਾਂ ਸੀਗੀਆਂ ਜਿਹੜੀਆਂ ਮੇਨ ਮੈਂ ਤੁਹਾਨੂੰ ਦੱਸਣੀਆਂ ਸੀਗੀਆਂ। ਜੇ YouTube ਤੇ ਕੰਮ ਕਰਨਾ ਤਾਂ ਸੰਗ ਸ਼ਰਮ ਲਾਹੁਣੀ ਪੈਣੀ ਆ, ਬੇਸ਼ਰਮ ਬਣਨਾ ਪੈਣਾ, ਜਿਹਨੂੰ ਕਹਿੰਦੇ ਆਪਾਂ ਪੰਜਾਬੀ 'ਚ ਬੇਸ਼ਰਮ ਬਣ ਜਾਓ, ਹਨਾ। ਲੋਕੀ ਕੀ ਕਹਿੰਦੇ ਆ ਵੀ ਕਿਹੋ ਜਿਹੀ ਵੀਡੀਓ ਪਾਈ ਹੈ, ਇਹਨਾਂ ਗੱਲਾਂ ਨੂੰ ਇਗਨੋਰ ਕਰੋ, ਆਪਣਾ ਕੰਮ ਕਰਦੇ ਰਹੋ ਤੇ ਕੰਸੰਟਰੇਟ ਕਰਦੇ ਰਹੋ। ਮਿਹਨਤ ਜ਼ਰੂਰ ਲੱਗੂਗੀ, ਟਾਈਮ ਜ਼ਰੂਰ ਲੱਗੂਗਾ, ਪਰ ਚੈਨਲ ਗਰੋ ਜ਼ਰੂਰ ਹੁੰਦਾ ਹੈ। ਸੋ ਇੱਥੇ ਵੀਡੀਓ ਨੂੰ ਐਂਡ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।